ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਵੀ ਅਮਰੀਕਾ 'ਚ ਨਵੇਂ ਹੈਗੇ, ਉਹਨਾਂ ਨੂੰ ਵੀ ਬੇਨਤੀ ਹੈ, ਤੇ ਜਿਹੜੇ ਮੇਰੇ ਭਰਾ ਭੈਣਾਂ ਤੇ ਗ੍ਰੀਨ ਕਾਰਡ 'ਤੇ ਨੇ ਇੱਥੇ ਅਮਰੀਕਾ 'ਚ, ਤੇ ਉਹਨਾਂ ਨੂੰ ਵੀ ਬੇਨਤੀ ਹੈ, ਕਿਉਂਕਿ ਅੱਗੇ ਸੀਗਾ ਵੀ ਇਕੱਲੇ ਕੱਚੇ ਬੰਦੇ ਨੇ ਜਿਹੜੇ ਅਮਰੀਕਾ 'ਚ ਨਵੇਂ ਆਏ ਵੀ ਉਹਨਾਂ ਨੂੰ ਫੜਦੇ ਹੈਗੇ, ਉਹਨਾਂ ਨੂੰ ਚੱਕਦੇ ਕਰਦੇ ਹੈਗੇ ਕੋਈ ਨਾ ਕੋਈ ਬਹਾਨਾ ਲਾ ਕੇ। ਹੁਣ ਤਾਂ ਇੱਥੇ ਕੰਮ ਇੱਦਾਂ ਹੋਇਆ ਪਿਆ ਹੈਗਾ, ਜਿਹੜੇ ਭੈਣ ਭਰਾਵਾਂ ਕੋਲ ਅਮਰੀਕਾ 'ਚ ਗ੍ਰੀਨ ਕਾਰਡ ਵੀ ਆ ਤੇ ਉਹਨਾਂ ਦਾ ਕੋਈ ਮਾੜੀ ਮੋਟੀ ਗੱਲ ਵੀ ਸੀ, ਕੋਈ ਲਾ ਲਓ ਛੋਟੀ ਮੋਟੀ ਆਪਾਂ ਤੋਂ ਗਲਤੀ ਹੋ ਹੀ ਜਾਂਦੀ ਆ, ਤੇ ਉਹਦਾ ਵੀ ਉਹਨਾਂ ਦੀ ਗਲਤੀਆਂ ਜੋ ਵੀ ਉਹਨਾਂ ਨੇ ਕੀਤੀਆਂ ਉਹਦਾ ਵੀ ਕੋਰਟ 'ਚ ਜਾ ਕੇ ਨਿਬੜ ਗਿਆ, ਹੈ ਨਾ, ਜੋ ਵੀ ਉਹਨਾਂ ਦਾ ਮਸਲਾ ਸੀ ਭੈਣ ਭਾਈਆਂ ਦਾ। ਹੁਣ ਤਾਂ ਉਹਨਾਂ ਨੂੰ ਵੀ ਫੜੀ ਜਾਂਦੇ ਹੈਗੇ ਵੀ ਹਾਂ ਭਾਈ ਤੁਸੀਂ ਉਦੋਂ ਆਹ ਸਮੇਂ 'ਚ ਆਹ ਗਲਤੀ ਕੀਤੀ ਸੀਗੀ ਤੇ ਵੀ ਆ ਜਾਓ, ਉਹਨਾਂ ਨੂੰ ਵੀ ਅਰੈਸਟ ਕਰ ਲੈਂਦੇ ਹੈਗੇ, ਖੱਜਲ ਖੁਆਰ ਕਰਦੇ ਪਿਆ, ਬਹੁਤ ਹੀ ਜ਼ਿਆਦਾ ਲੋਕਾਂ ਨੂੰ ਖੱਜਲ ਖੁਆਰੀ ਕਰਦੇ ਪਿਆ ਹੈਗੇ, ਪਰੇਸ਼ਾਨ ਕਰਦੇ ਪਿਆ ਹੈਗੇ, ਕੋਈ ਸੁਣਵਾਈ ਨਹੀਂ ਹੈਗੀ। ਇੱਕ ਵਾਰੀ ਚੱਕ ਕੇ ਲੈ ਜਾਂਦੇ ਅਗਲਾ, 2-2 3-3 ਮਹੀਨੇ ਅਗਲਾ ਮਗਰ ਤੁਰਿਆ ਫਿਰਦਾ ਵੀ ਸਾਡੇ ਬੰਦੇ ਨੂੰ ਛੱਡ ਦਿਓ। ਪਹਿਲਾਂ ਤਾਂ ਦੱਸਦੇ ਨਹੀਂ ਹੈਗੇ, 2-3 ਦਿਨ ਤਾਂ ਦੱਸਦੇ ਨਹੀਂ ਵੀ ਬੰਦਾ ਗਿਆ ਕਿੱਧਰ, ਤੇ ਫੇਰ ਪੁੱਛ ਪੜਤਾਲ ਕਰਕੇ ਜਦੋਂ ਪਤਾ ਲੱਗਦਾ ਹੈਗਾ। ਹੁਣ ਇੱਥੇ ਆਪਣੇ ਮਹੀਨਾ ਡੇਢ ਮਹੀਨਾ ਹੋ ਗਿਆ, ਉਦੋਂ ਦੀ ਗੱਲ ਹੈਗੀ। ਇੱਕ ਭਰਾ ਆਪਣਾ ਸੀਗਾ ਕੋਈ ਇੰਡੀਆ ਤੋਂ, ਉਹਦੀ ਮੈਂ ਨਾਲ ਪਿਕਚਰ ਵੀ ਲਾ ਦੂੰਗਾ। ਉਹ 30 ਸਾਲਾਂ ਤੋਂ ਇੱਥੇ ਅਮਰੀਕਾ 'ਚ ਰਹਿੰਦਾ ਪਿਆ ਸੀਗਾ ਤੇ ਉਹ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ ਸੀਗੀ ਕਿਸੇ ਸਮੇਂ 'ਚ। ਜਿਹੜੇ ਆਪਣੇ ਤੁਸੀਂ ਜ਼ਿਆਦਾਤਰ ਆਪਾਂ ਦੇਖਿਆ ਹੁਣ ਆਪਣੇ ਭੈਣ ਭਰਾ ਜਦੋਂ ਕੈਨੇਡਾ, ਅਮਰੀਕਾ ਜਾਂ ਬਾਹਰਲੀਆਂ ਕੰਟਰੀਆਂ ਜਾਂਦੇ ਨੇ, ਇੱਕ ਫੋਨ ਜਿਹੇ ਲੱਗੇ ਹੁੰਦੇ ਹੈਗੇ ਲੋਕਾਂ ਦੀ ਸਹੂਲਤ ਵਾਸਤੇ, ਜਿਹਦੇ 'ਚ ਆਪਾਂ ਪੈਸੇ ਪਾ ਕੇ ਕਾਲ ਕਰ ਸਕਦੇ ਹੁੰਦੇ ਹਾਂ, ਫੋਨ ਬੂਥ ਜੇ ਆਪਾਂ ਕਹਿ ਦਈਏ। ਤੇ ਉਹਨੇ ਕਿਸੇ ਸਮੇਂ ਉਹ ਫੋਨ ਬੂਥ ਯੂਜ ਕੀਤਾ ਸੀਗਾ, ਵਰਤਿਆ ਸੀਗਾ ਤੇ ਕਿਤੇ ਪੈਸੇ ਪਾਉਣੇ ਭੁੱਲ ਗਿਆ ਸੀਗਾ। ਉਦੋਂ ਬਾਅਦ ਉਹਦੇ 'ਤੇ ਕੇਸ ਪੈ ਗਿਆ ਉਹਦਾ ਵੀਰ 'ਤੇ, ਤੇ ਉਹਨੇ ਕੋਰਟ 'ਚ ਜਾ ਕੇ ਉਹ ਕੇਸ ਵੀ ਨਿਬੜ ਗਿਆ ਸੀ, ਜਿਹੋ ਜਿਹਾ ਜੁਰਮਾਨਾ ਸੀ ਜੁਰਮਾਨਾ ਵੀ ਆਪਦਾ ਭਰਤਾ ਸੀਗਾ ਤੇ ਸਾਰਾ ਕੁਛ ਨਿਬੜ ਗਿਆ ਸੀਗਾ, ਕੋਈ ਸਮੱਸਿਆ ਨਹੀਂ ਸੀ ਕਿਸੇ ਤਰ੍ਹਾਂ ਦੀ, ਸਹੀ ਸੀਗਾ। ਤੇ ਇੰਡੀਆ ਵੀ ਪਹਿਲਾਂ ਵੀ ਕਿੰਨੇ ਵਾਰੀ ਜਾ ਆਇਆ ਸੀਗਾ ਉਹ ਵੀਰ, ਤੇ ਪਰਿਵਾਰਕ ਬੰਦਾ ਹੈਗਾ, ਬੱਚੇ ਬਾਲ ਬੱਚਿਆਂ ਵਾਲਾ ਹੈਗਾ ਆ। ਹੁਣ ਜਦੋਂ ਜੁਲਾਈ ਦੇ ਮਹੀਨੇ 'ਚ, ਜੁਲਾਈ ਦੇ ਐਂਡ 'ਚ ਜਦੋਂ ਇੰਡੀਆ ਤੋਂ ਵਾਪਸ ਆਉਂਦਾ ਸੀਗਾ ਆਪਣੇ ਬੱਚੇ ਨਾਲ, ਤੇ ਉੱਥੇ ਉਹਨੂੰ ਅਰੈਸਟ ਕਰ ਲਿਆ ਤੇ ਕਹਿੰਦੇ ਵੀ ਆ ਜਾ ਵੀ ਤੇਰੇ 'ਤੇ ਕੇਸ ਸੀਗਾ, ਕੇਸ ਪਿਆ ਹੋਇਆ ਸੀਗਾ। ਉਹਨੇ ਪੇਪਰ ਵੀ ਦਿਖਾਏ ਵੀ ਮੇਰਾ ਤਾਂ ਕੇਸ ਡਨ ਹੋਇਆ ਹੋਇਆ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਬਾਹਰ ਪਰਿਵਾਰ ਉਡੀਕਦਾ ਸੀ ਵੀ ਕਦੋਂ ਬੰਦਾ ਬਾਹਰ ਆਊਗਾ ਤੇ ਆਪਾਂ ਘਰੇ ਜਾਈਏ। ਆਪਣੇ ਉੱਥੇ ਬਿਠਾਈ ਰੱਖਿਆ, 7-8 ਘੰਟੇ ਉਹਨੂੰ ਉੱਥੇ ਰੱਖਿਆ। ਉਦੋਂ ਬਾਅਦ ਪਰਿਵਾਰ ਵਾਲਿਆਂ ਨੂੰ ਫੋਨ ਕਰਤਾ ਵੀ ਭਾਈ ਬੱਚੇ ਨੂੰ ਲੈ ਜਾਓ ਤੁਸੀਂ, ਇਹਨੂੰ ਤਾਂ ਅਸੀਂ ਅਰੈਸਟ ਕਰਾਂਗੇ। ਬੱਚੇ ਨੂੰ ਪਰਿਵਾਰ ਦੇ ਹਵਾਲੇ ਕਰਤਾ ਤੇ ਉਹ ਬੰਦੇ ਨੂੰ ਲੈ ਗਏ। ਤੁਸੀਂ ਲਾ ਲਓ ਜੁਲਾਈ ਦੇ ਐਂਡ 'ਚ ਫੜਿਆ ਸੀ, ਅਗਸਤ ਲੰਘ ਗਿਆ, ਸਤੰਬਰ ਵੀ ਲੰਘ ਗਿਆ, ਬੰਦੇ ਨੂੰ ਜ਼ਮਾਨਤ ਹੀ ਨਹੀਂ ਪੈਣ ਦਿੰਦੇ ਵੀ ਬੰਦੇ ਦੀ ਜ਼ਮਾਨਤ ਹੋ ਜੇ, ਜ਼ਮਾਨਤ ਹੀ ਨਹੀਂ ਹੋਣ ਦਿੰਦੇ ਬੰਦੇ ਦੀ। ਇਹੋ ਜਿਹਾ ਉਲਝਾਇਆ ਹੋਏਗਾ ਕੇਸ, ਤੁਸੀਂ ਲਾ ਲਓ ਆਲਮੋਸਟ 2 ਮਹੀਨੇ ਹੋ ਚੱਲੇ, ਹਜੇ ਤੱਕ ਉਹ ਬੰਦੇ ਨੂੰ ਛੱਡਿਆ ਨਹੀਂ ਹੈਗਾ। ਨਾਲੇ ਗ੍ਰੀਨ ਕਾਰਡ ਆ ਇੱਥੇ ਅਮਰੀਕਾ 'ਚ। ਗਲਤੀ ਸਿਰਫ ਇੰਨੀ ਸੀ, ਉਹ ਫੋਨ ਬੂਥ ਜਿਹਾ ਸੀ ਸਿਰਫ, ਕੋਈ ਵੱਡਾ ਕ੍ਰਾਈਮ ਨਹੀਂ ਕੀਤਾ ਹੋਇਆ ਸੀਗਾ। ਹੁਣ ਜਦੋਂ ਭੈਣ ਭਾਈਆਂ ਨੂੰ ਦੱਸਦੇ ਆ ਤਾਂ ਵੀ ਬਾਈ ਆਪਣਾ ਚੁਕੰਨੇ ਰਹੋ ਯਾਰ, ਗਲਤੀ ਨਾ ਕਰੋ। ਇੱਥੇ ਤਾਂ ਮੁੰਡੇ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਕਈ ਤਰ੍ਹਾਂ ਦੇ ਕੇਸ ਪਏ ਹੋਏ ਨੇ, ਆਪਾਂ ਦੱਸ ਨਹੀਂ ਸਕਦੇ, ਹੈ ਨਾ। ਫਿਰ ਕਈ ਭੈਣ ਭਰਾ ਐਂ ਕਹਿ ਦਿੰਦੇ ਆ ਵੀ ਬਾਈ ਆਪਦੇ ਕੋਲੋਂ ਹੀ ਗੱਲ ਜੋੜਤੀ।
ਕਿਸੇ ਦੇ ਧੀ ਪੁੱਤ ਬਾਰੇ ਕੋਈ ਆਪਦੇ ਕੋਲੋਂ ਬਈ ਗੱਲ ਜੋੜਨੀ ਬਹੁਤ ਔਖੀ ਹੁੰਦੀ ਹੈਗੀ। ਮੈਨੂੰ ਭੈਣ ਭਰਾ ਦੱਸਦੇ ਹੈਗੇ, ਆਪਣਾ ਕੋਈ ਪਰਸਨਲੀ ਮੈਨੂੰ ਮੈਸੇਜ ਕਰ ਲਿਓ ਫੇਸਬੁੱਕ ਜਾਂ ਇੰਸਟਾਗ੍ਰਾਮ 'ਤੇ, ਮੈਂ ਦੱਸ ਦੂੰਗਾ। ਮੇਰੇ ਬਥੇਰਿਆਂ ਨਾਲ ਗੱਲ ਹੁੰਦੀ ਹੈਗੀ, ਬਥੇਰਿਆਂ ਨੂੰ ਪੁੱਛ ਕੇ ਰਿਕਾਰਡ ਵੀ ਮੇਰੇ ਲਈ ਰੱਖਿਆ ਹੁੰਦਾ ਜਾਂ ਉਹਨਾਂ ਨੇ ਭੇਜੀਆਂ ਹੁੰਦੀਆਂ ਨੇ, ਜੋ ਵੀ ਗੱਲਾਂ ਬਾਤਾਂ ਹੁੰਦੀਆਂ ਨੇ ਉਹਨਾਂ ਨੇ ਆਪਣੇ ਪਰਚੇ ਪੁਰਚੇ ਹੋਏ ਹੁੰਦੇ ਹੈਗੇ, ਮੈਨੂੰ ਭੇਜੇ ਹੁੰਦੇ ਹੈਗੇ। ਤਾਂ ਹੀ ਬਾਈ ਕੋਈ ਵੀ ਵੀਡੀਓ ਪਾਉਣਾ ਗਾ, ਮੈਂ ਪੱਕੀ ਕਿਸੇ ਨਾਲ ਗੱਲਬਾਤ ਕਰਕੇ ਪਾਉਣਾ ਹੁੰਦਾ, ਆਪਦੇ ਕੋਲੋਂ ਕੁਛ ਨਹੀਂ ਬਣਾਇਆ ਜਾਂਦਾ। ਬੇਨਤੀ ਕਰਦੇ ਹਾਂ ਵੀ ਭੈਣ ਭਰਾਵਾਂ ਨੂੰ, ਜਿਨ੍ਹਾਂ ਦੇ ਵੀ ਕੇਸ ਕੂਸ ਮਾੜੇ ਮੋਟੇ ਪਏ ਹੋਏ ਸੀਗੇ ਆਪਣੇ, ਜੋ ਵੀ ਇੰਡੀਆ ਗਏ ਜਾਂ ਕਿਸੇ ਹੋਰ ਪਾਸੇ ਗਏ ਹੋਏ ਨੇ, ਵੀ ਆਪਣਾ ਧਿਆਨ ਰੱਖਿਓ। ਜਦੋਂ ਤੁਸੀਂ ਅਮਰੀਕਾ ਆਓਗੇ, ਤੁਹਾਡੇ ਨਾਲ ਵੀ ਇਹ ਹੈਪਨ ਹੋ ਸਕਦਾ, ਤੁਹਾਨੂੰ ਵੀ ਰੋਕ ਸਕਦੇ ਹੈਗੇ। ਇਹ ਗੱਲ ਵੱਲ ਧਿਆਨ ਰੱਖੋ, ਪਹਿਲੀ ਪ੍ਰਿਪੇਅਰ ਰਹੋ, ਆਪਦੇ ਪਰਿਵਾਰ ਨਾਲ ਗੱਲ ਕਰਕੇ ਰੱਖਿਓ, ਕਿਸੇ ਵਕੀਲ ਵਗੈਰਾ ਨਾਲ ਪਹਿਲੀ ਕੋਈ ਗੱਲਬਾਤ ਕਰਕੇ ਰੱਖੋ, ਹੈ ਨਾ। ਜਿਹੜੇ ਕੰਟਰੀ ਤੋਂ ਬਾਹਰ ਗਏ ਹੋਏ ਨੇ ਅਮਰੀਕਾ ਤੋਂ, ਜਿਨ੍ਹਾਂ ਦਾ ਕੋਈ ਇੱਥੇ ਮਾੜਾ ਮੋਟਾ ਮਸਲਾ ਹੋਇਆ ਸੀ ਜਾਂ ਲੜਾਈ ਝਗੜਾ ਹੋਇਆ ਸੀ ਜਾਂ ਕਿਸੇ ਤਰ੍ਹਾਂ ਦਾ ਹੋਰ ਕੇਸ ਪਿਆ ਸੀਗਾ, ਚਾਹੇ ਉਹ ਕੇਸ ਨਿਬੜ ਹੀ ਗਿਆ ਹੋਵੇ, ਤੇ ਅੱਜ ਦੇ ਟਾਈਮ ਤਾਂ ਵੀ ਸੁਣਵਾਈ ਕੋਈ ਨਹੀਂ ਕਰਦੇ, ਤਾਂ ਵੀ ਇੱਕ ਵਾਰੀ ਤਾਂ ਬੰਦੇ ਨੂੰ ਲੈ ਜਾਂਦੇ ਆ, ਖੱਜਲ ਖੁਆਰ ਬਹੁਤ ਕਰਦੇ ਆ, ਜਲੀਲ ਬਹੁਤ ਕਰਦੇ ਆ ਬੰਦੇ ਨੂੰ। ਜੇਲ੍ਹਾਂ 'ਚ ਤੁਹਾਨੂੰ ਪਤਾ ਹੀ ਆ, ਕੋਈ ਸਹੂਲਤ ਇੰਨੀ ਵਧੀਆ ਹੁੰਦੀ ਨਹੀਂ ਹੈਗੀ। ਤਾਂ ਹੀ ਦੱਸਦੇ ਉਹਨੂੰ 30 ਸਾਲ ਹੋ ਗਏ ਸੀ ਵੀਰ ਨੂੰ। ਤੇ ਬਾਕੀ ਰਹਿੰਦੀ ਖੂੰਹਦੀ ਆਪਾਂ ਜਦੋਂ ਕੋਈ ਗੱਲ ਬਾਹਲੀ ਹੋ ਜਾਂਦੀ ਆ, ਆਪਾਂ ਉਦੋਂ ਬਾਅਦ ਸ਼ੇਅਰ ਵੀ ਕਰਨੋਂ ਹਟ ਜਾਂਦੇ ਆ। ਅੱਜ 19 ਸਤੰਬਰ ਦੀ ਤਰੀਕ ਆ ਮੇਰੇ ਲਈ, 19 ਸਤੰਬਰ ਆ ਗਿਆ ਅੱਜ, ਤੇ ਇੰਡੀਆ 20 ਸਤੰਬਰ ਹੋ ਗਿਆ। ਤੇ 19 ਸਤੰਬਰ ਦੀ ਗੱਲ ਹੈਗੀ ਐਲੇ ਦੇ ਵਿੱਚ, ਜਿਹਨੂੰ ਆਪਾਂ ਲਾਸ ਐਂਜਲਸ ਕਹਿ ਦਿੰਦੇ ਆ, ਜਿੱਥੇ ਹਾਲੀਵੁੱਡ ਆ, ਤੇ ਇੱਥੇ ਸ਼ਿਕਾਗੋ ਅਮਰੀਕਾ 'ਚ ਦੋ ਥਾਵਾਂ ਦਾ ਪਤਾ ਹੀ ਹੋਣਾ ਜ਼ਿਆਦਾਤਰ ਲੋਕਾਂ ਨੂੰ। ਦੋਨੇ ਥਾਵੇਂ ਬਹੁਤ ਹੀ ਹੱਲਾ ਗੁੱਲਾ ਹੋਇਆ ਗਾ, ਤੇ ਉਹਦੀ ਵੀਡੀਓ ਵੀ ਆਪਾਂ ਨਾਲ ਲਾ ਦਾਂਗੇ, ਜਾਂ ਆਪਣੀ ਇਹ 'ਤੇ ਦੇਖ ਲਿਓ ਚੈਨਲ 'ਤੇ ਜਾ ਕੇ, ਜਾਂ ਆਪਣੇ YouTube ਵਗੈਰਾ 'ਤੇ ਮੇਰੇ 'ਤੇ ਦੇਖ ਲਿਓ, ਜਾਂ ਫੇਸਬੁੱਕ ਇੰਸਟਾਗ੍ਰਾਮ 'ਤੇ ਵੀ ਪਾਈ ਹੋਣੀ ਹੈਗੀ। ਨਹੀਂ ਹੋ ਸਕੇ ਤਾਂ ਇਹਦੇ ਨਾਲ ਵੀ ਅਟੈਚ ਕਰ ਦਾਂਗੇ। ਬਹੁਤ ਹੀ ਜ਼ਿਆਦਾ ਉੱਥੇ ਰੌਲਾ ਰੱਪਾ ਪਿਆ ਗਾ, ਸਿੱਧੀ ਚੱਲਿਆ, ਕੋਈ ਉਹਨਾਂ ਨੇ ਘਾਓ ਨਹੀਂ ਕੀਤੀ, ਇੰਡੀਆ ਵਾਲਾ ਮਾਹੌਲ ਹੀ ਬਣਿਆ ਪਿਆ ਸੀ, ਡਾਂਗ ਸੋਟਾ ਫੁੱਲ ਚੱਲਿਆ ਹੈਗਾ, ਸਖਤੀ ਪੂਰੀ ਫੁੱਲ ਹੈਗੀ। ਤਾਂ ਹੀ ਦੁਬਾਰੇ ਦੁਬਾਰੇ ਬੇਨਤੀ ਕਰਦੇ ਹਾਂ ਭੈਣ ਭਰਾਵਾਂ ਨੂੰ, ਭਾਈ ਆਪਦੇ ਕੰਮ ਤੱਕ ਮਤਲਬ ਰੱਖੋ, ਕਿਸੇ ਨੂੰ ਓਏ ਕਹਿਣ ਦੀ ਵੀ ਜ਼ਰੂਰਤ ਨਹੀਂ। ਅੱਜ ਦੇ ਟਾਈਮ ਤਾਂ ਲੋਕ ਬਹਾਨਾ ਭਾਲਦੇ ਫਿਰਦੇ ਆ, ਤੇ ਉਤੋਂ ਗੌਰਮੈਂਟ ਮਾੜੀ ਜਿਹੀ ਕੋਈ ਗਲਤੀ ਹੋਈ ਹੁੰਦੀ ਆ ਜਿਹੜੇ ਬੰਦਿਆਂ ਦੀ, ਉਹਨਾਂ ਨੂੰ ਵੀ ਛੱਡਦੇ ਨਹੀਂ ਪਏ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪਦੇ ਪਰਿਵਾਰ ਨੂੰ। ਧੰਨਵਾਦ ਜੀ।